ਪੰਜਾਬ ਦੇ ਸਰਹੱਦੀ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਸਰ੍ਹੋਂ ਦੇ ਖੇਤਾਂ 'ਚ ਅਫੀਮ ਦੇ ਬੂਟੇ ਲੱਭੇ ਨੇ। ਯਾਨੀ ਕਿ ਅਫੀਮ ਦੀ ਖੇਤੀ ਦਾ ਮੁੱਦਾ ਪਿਛਲੇ ਦਿਨੀ ਵਿਧਾਨ ਸਭਾ ਦੇ ਵਿੱਚ ਵੀ ਪੂਰੀ ਤਰ੍ਹਾਂ ਗੂੰਜਿਆ ਸੀ, ਜਿਸ ਦਾ ਜਵਾਬ ਪੰਜਾਬ ਦੇ ਖੇਤੀਬਾੜੀ ਮੰਤਰੀ ਨੇ ਦਿੱਤਾ ਕਿ ਇਸ ਤਰ੍ਹਾਂ ਦੀ ਕੋਈ ਵਿਚਾਰ ਅਧੀਨ ਗੱਲ ਨਹੀਂ ਚੱਲ ਰਹੀ ਕਿ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਲਈ ਲਾਗੂ ਹੋਣੀ ਹੈ ਕਿ ਨਹੀਂ, ਮਾਨਤਾ ਉਸ ਨੂੰ ਦੇਣੀ ਹੈ ਕਿ ਨਹੀਂ ਦੇਣੀ। ਸਪੀਕਰ ਨੇ ਵੀ ਜਵਾਬ ਆਪਣੇ ਹਿਸਾਬ ਦੇ ਨਾਲ ਦਿੱਤਾ, ਪਰ ਇਸ ਨੂੰ ਲੈ ਕੇ ਚਰਚਾ ਛਿੜ ਗਈ ਸੀ ਕਿ ਕੁਝ ਲੋਕ ਇਹ ਕਹਿ ਰਹੇ ਸੀ ਕਿ ਵਾਕਈ ਜਿਸ ਢੰਗ ਦੇ ਨਾਲ ਸਿੰਥੈਟਿਕ ਡਰੱਗ ਹੈ ਜਿਹੜੀ ਜਾਂ ਉਹ ਨੌਜਵਾਨੀ ਨੂੰ ਕਿਵੇਂ ਖਾ ਰਹੀ ਹੈ, ਤਾਂ ਫਿਰ ਪੋਸਤ ਜਾਂ ਅਫੀਮ ਦੀ ਖੇਤੀ ਹੋਵੇਗੀ ਤੇ ਇਸ ਦੇ ਨਾਲ ਉਹਨਾਂ ਮੌਤਾਂ ਦੀ ਗਿਣਤੀ ਨੂੰ ਘਟਾਇਆ ਜਾ ਸਕਦਾ ਹੈ। ਕੋਈ ਆਪੋ ਆਪਣੇ ਹਿਸਾਬ ਦੇ ਨਾਲ ਦਲੀਲਾਂ ਦੇ ਰਿਹਾ ਸੀ, ਕੋਈ ਕੁਝ ਕਹਿ ਰਿਹਾ ਸੀ, ਪਰ ਕੁਝ ਦਲੀਲਾਂ ਅਜਿਹੀਆਂ ਵੀ ਆਈਆਂ ਕਿ ਬਾਬੇ ਨਾਨਕ ਤੋਂ ਅਸੀਂ ਇਹ ਨਹੀਂ ਸਿੱਖਿਆ, ਬਾਬੇ ਨਾਨਕ ਦੀ ਖੇਤੀ ਸਾਨੂੰ ਇਹ ਨਹੀਂ ਸਿਖਾਉਂਦੀ ਕਿ ਉਸ ਦੇ ਵਿੱਚ ਨਸ਼ਾ ਉਗਾਇਆ ਜਾਵੇ। ਉਸ ਦੇ ਵਿੱਚ ਤਾਂ ਦੁਨੀਆ ਭਰ ਦੇ ਜਿਹੜੇ ਭੁੱਖੇ ਸੌਣ ਵਾਲੇ ਲੋਕਾਂ ਦਾ ਢਿੱਡ ਭਰਨ ਦੇ ਲਈ ਅਸੀਂ ਖੇਤੀ ਕਰਦੇ ਹਾਂ ਔਰ ਆਪਣੀ ਕਿਰਤ ਕਮਾਈ ਕਰਦੇ ਹਾਂ, ਤੇ ਇਹ ਖੇਤੀ ਨਹੀਂ ਹੋਣੀ ਚਾਹੀਦੀ। ਹਰੇਕ ਨੇ ਆਪੋ ਆਪਣੇ ਹਿਸਾਬ ਦੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ, ਪਰ ਅੱਜ ਮਾਮਲਾ ਸਾਹਮਣੇ ਆਇਆ ਜ਼ਿਲ੍ਹਾ ਫਾਜ਼ਿਲਕਾ ਤੋਂ। ਫਾਜ਼ਿਲਕਾ ਦੇ ਵਿੱਚ ਇੱਕ ਖੇਤ ਦੇ ਵਿੱਚ ਜਿੱਥੇ ਸਰ੍ਹੋਂ ਬੀਜੀ ਗਈ ਸੀ, ਸਰ੍ਹੋਂ ਦੇ ਖੇਤ ਸੀ, ਉਸ ਦੇ ਵਿੱਚ ਹੀ ਕੁਝ ਥਾਵਾਂ ਤੇ ਟਾਵੇਂ ਟਾਵੇਂ ਬੂਟੇ ਜਿਹੜੇ ਆ ਉਹ ਅਫੀਮ ਦੀ ਖੇਤੀ ਦੇ ਲਾਏ ਗਏ, ਜਿਸ ਨੂੰ ਬਰਾਮਦ ਕੀਤਾ ਹੈ BSF ਤੇ ਪੰਜਾਬ ਪੁਲਿਸ ਦੇ ਸਾਂਝੇ ਆਪਰੇਸ਼ਨ ਦੇ ਵਿੱਚ। ਮਿਲੀ ਸੂਹ ਤੋਂ ਬਾਅਦ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ ਤੇ ਇੱਕ ਨੂੰ ਕਾਬੂ ਵੀ ਕਰ ਲਿਆ ਗਿਆ। ਇੱਕ ਦੀ ਗ੍ਰਿਫਤਾਰੀ ਹੋਈ ਹੈ ਕਿ ਜਿਨ੍ਹਾਂ ਦੇ ਖੇਤ ਵਿੱਚੋਂ ਇਹ ਬੂਟੇ ਮਿਲੇ ਨੇ। ਤਾਂ ਸਰ੍ਹੋਂ ਦੇ ਬੂਟਿਆਂ ਦੇ ਵਿੱਚ ਅਫੀਮ ਦੀ ਖੇਤੀ ਦੇ ਬੂਟੇ ਵੀ ਮਿਲਦੇ ਨੇ ਤੇ ਸਰ੍ਹੋਂ ਦੇ ਵਿੱਚ ਲਗਾਏ ਗਏ। ਦੱਸਿਆ ਜਾ ਰਿਹਾ ਜਿਹੜੀ ਬਰਾਮਦਗੀ ਹੋਈ ਆ ਉਹ ਤਕਰੀਬਨ ਤਕਰੀਬਨ 15 ਕਿਲੋਗ੍ਰਾਮ ਦੇ ਬੂਟਿਆਂ ਦਾ ਵਜ਼ਨ ਸੀ ਜਿਹੜਾ ਉਹ ਬਰਾਮਦ ਕੀਤਾ ਗਿਆ। ਪੰਜਾਬ ਦੇ ਵਿੱਚ ਇਸ ਤਰ੍ਹਾਂ ਪਹਿਲਾਂ ਕੋਈ ਖੇਤੀ ਨੂੰ ਮਾਨਤਾ ਨਹੀਂ ਮਿਲੀ ਹੋਈ, ਤਾਂ ਜਦੋਂ ਸੀ ਅਖੀਰਲਿਆਂ ਸਮਿਆਂ ਦੇ ਵਿੱਚ ਉਸ ਦੇ ਵੇਲੇ ਕਿਉਂ ਰੱਦ ਹੋਈ, ਕਿਵੇਂ ਹੋਈ ਤੇ ਅਗਲੀ ਨੀਤੀ ਜੇਕਰ ਲਾਗੂ ਕਰਨੀ ਹੈ ਖੇਤੀ ਤਾਂ ਕੀ ਹੋਵੇ, ਇਸ ਦੇ ਬਾਰੇ ਵੱਡੇ ਪੱਧਰ ਦੇ ਉੱਤੇ ਨਾ ਤਾਂ ਹਾਲੇ ਤੱਕ ਕੋਈ ਬੈਠਕ ਹੋਈ ਹੈ ਤੇ ਨਾ ਹੀ ਕੋਈ ਇਸ ਤਰ੍ਹਾਂ ਦੀ ਵਿਚਾਰ ਚਰਚਾ ਛੇੜੀ ਗਈ ਹੈ। ਆਪਣੇ ਆਪਣੇ ਪੱਧਰ ਦੇ ਉੱਤੇ ਜ਼ਰੂਰ ਕਈ ਸਿਆਸੀ ਲੀਡਰਾਂ ਨੇ ਜਾਂ ਕਈ ਜਿਹੜੇ ਸੋਸ਼ਲ ਐਕਟਿਵਿਸਟ ਨੇ ਉਹਨਾਂ ਨੇ ਆਪੋ ਆਪਣੀਆਂ ਦਲੀਲਾਂ ਦੇ ਨਾਲ ਇਹ ਗੱਲ ਸਮੇਂ-ਸਮੇਂ ਤੇ ਤੋਰੀ ਜ਼ਰੂਰ ਹੈ, ਪਰ ਇਹ ਗੱਲ ਹੀ ਤੁਰੀ, ਇਸ ਤੋਂ ਅੱਗੇ ਇਸ ਦੇ ਉੱਤੇ ਬ੍ਰੇਕ ਲੱਗ ਜਾਂਦੀ ਹੈ ਜਦੋਂ ਨੀਤੀ ਬਣਾਉਣ ਦੀ ਗੱਲ ਆਉਂਦੀ ਹੈ। ਹਾਲਾਂਕਿ ਕੋਈ ਵੀ ਖੇਤੀ ਨੀਤੀ ਇਸ ਦੇ ਹਿਸਾਬ ਦੇ ਨਾਲ ਨਹੀਂ ਬਣੀ ਹੋਈ ਤੇ ਨਾ ਹੀ ਹਾਲੇ ਖੇਤੀਬਾੜੀ ਮੰਤਰੀ ਨੇ ਵਿਧਾਨ ਸਭਾ 'ਚ ਜਵਾਬ ਵੀ ਦਿੱਤਾ ਕਿ ਵਿਚਾਰ ਅਧੀਨ ਅਜਿਹਾ ਕੋਈ ਵੀ ਮਾਮਲਾ ਨਹੀਂ ਹੈ। ਤੇ ਜੇਕਰ ਗੱਲ ਕੀਤੀ ਜਾਵੇ ਇਸ ਤਾਜ਼ਾ ਮਾਮਲੇ ਦੀ, ਤੇ ਪੰਜਾਬ ਦੇ ਵਿੱਚ BSF ਦੇ ਨਾਲ ਮਿਲ ਕੇ ਪੰਜਾਬ ਪੁਲਿਸ ਨੇ ਇਹ ਜਿਹੜਾ ਅਫੀਮ ਦੀ ਖੇਤੀ ਕਰ ਰਹੇ ਸੀ ਉਹਨਾਂ ਨੂੰ ਪਕੜਿਆ ਗਿਆ ਔਰ ਖੇਤਾਂ ਦਾ ਜਾਇਜ਼ਾ ਵੀ ਲਿਆ ਗਿਆ। ਇਹ ਤਸਵੀਰ ਵੀ ਸਾਹਮਣੇ ਆਈ ਹੈ ਜਿਸ ਦੇ ਵਿੱਚ BSF ਦੇ ਕੁਝ ਜਵਾਨ ਖੜੇ ਨੇ, ਪੰਜਾਬ ਪੁਲਿਸ ਦੇ ਕਰਮਚਾਰੀ ਮੁਲਾਜ਼ਮ ਖੜੇ ਨੇ। ਪੰਜਾਬ ਦੇ ਵਿੱਚ ਇਹ ਪਹਿਲੀ ਵਾਰੀ ਇਹਨਾਂ ਦਿਨਾਂ ਦੇ ਵਿੱਚ ਹੋਇਆ ਕਿ ਇਸ ਤਰ੍ਹਾਂ ਕੋਈ ਖੇਤੀ ਚੋਰੀ ਚੋਰੀ ਕਰ ਰਿਹਾ ਸੀ, ਜਿਸ ਨੂੰ ਕਾਬੂ ਕੀਤਾ ਗਿਆ। ਇੰਟੈਲੀਜੈਂਸ ਵਿੰਗ ਨੇ ਇਹ ਸਰਹੱਦੀ ਜ਼ਿਲ੍ਹੇ ਦੇ ਵਿੱਚ ਕੀਤੀ ਜਾ ਰਹੀ ਗੈਰ ਕਾਨੂੰਨੀ ਪੋਸਤ ਦੀ ਖੇਤੀ ਨੂੰ ਜ਼ਬਤ ਕੀਤਾ। ਉਹ ਬੂਟੇ ਆ ਜਿਹੜੇ ਜ਼ਬਤ ਕੀਤੇ ਨੇ। ਆਪਰੇਸ਼ਨ ਦੇ ਵਿੱਚ, ਸਾਂਝੇ ਆਪਰੇਸ਼ਨ 'ਚ BSF ਦੇ ਨਾਲ ਪੰਜਾਬ ਪੁਲਿਸ ਦੀਆਂ ਟੀਮਾਂ ਵੀ ਸ਼ਾਮਲ ਸੀ। ਪਹਿਲੀ ਮੁੱਢਲੀ ਜਿਹੜੀ ਜਾਂਚ ਹੁੰਦੀ ਹੈ, ਮੁੱਢਲੀ ਜਾਂਚ ਦੇ ਵਿੱਚ ਪੁਲਿਸ ਨੇ ਫਿਲਹਾਲ ਤਕਰੀਬਨ 14.47 ਕਿਲੋਗ੍ਰਾਮ ਜਿਹੜਾ ਪੋਸਤ ਦੇ ਜਿਹੜੇ ਜਾਂ ਅਫੀਮ ਦੇ ਪੌਦੇ ਨੇ, ਜਿਹੜੇ ਬੂਟੇ ਨੇ, ਉਹਨਾਂ ਨੂੰ ਬਰਾਮਦ ਕੀਤਾ। ਇਸ ਨੂੰ ਲੈ ਕੇ ਪੁਲਿਸ ਨੇ FIR ਵੀ ਦਰਜ ਕਰ ਲਈ ਹੈ। ਤਾਂ ਜਾਣਕਾਰੀ ਜਿਹੜੀ ਮੁੱਢਲੀ ਮਿਲੀ ਹੈ, ਉਸ ਦੇ ਅਨੁਸਾਰ BSF ਦੀ ਇੰਟੈਲੀਜੈਂਸ ਵਿੰਗ ਨੇ ਸੋਮਵਾਰ ਨੂੰ ਸੂਚਨਾ ਮਿਲੀ ਸੀ ਤੇ ਫਾਜ਼ਿਲਕਾ ਦੇ ਵਿੱਚ ਸਰਹੱਦੀ ਜ਼ਿਲ੍ਹੇ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਪੋਸਤ ਦੀ ਖੇਤੀ ਕੀਤੀ ਜਾ ਰਹੀ ਸੀ, ਇਸ ਗੱਲ ਦੀ ਸੂਚਨਾ ਮਿਲਦੀ ਹੈ। ਪਰ ਜਦੋਂ ਮੌਕੇ ਦੇ ਉੱਤੇ ਜਾ ਕੇ ਇਹ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ ਤੇ ਪੰਜਾਬ ਪੁਲਿਸ ਤੇ BSF ਦੇ ਇਸ ਸਾਂਝੇ ਆਪਰੇਸ਼ਨ ਦੇ ਵਿੱਚ ਤਲਾਸ਼ੀ ਵੀ ਲਈ ਜਾਂਦੀ ਹੈ, ਜਿਹੜਾ ਤਲਾਸ਼ੀ ਮੁਹਿੰਮ ਚਲਾਈ ਗਈ, ਜਿਸ ਤੋਂ ਬਾਅਦ ਇਹ ਜਿਹੜੇ ਪੌਦੇ ਆ ਉਹ ਦੇਖੇ ਜਾਂਦੇ ਨੇ। ਸਰਚ ਦੇ ਦੌਰਾਨ ਪਿੰਡ ਚੱਕ ਖੀਵਾ ਢਾਣੀ ਦੇ ਵਿੱਚ ਹੈ ਜਿਹੜਾ ਕੋਲ ਸ਼ੱਕ ਦੇ ਆਧਾਰ ਦੇ ਉੱਤੇ ਉਹਨਾਂ ਖੇਤਾਂ ਦੀ ਜਦੋਂ ਤਲਾਸ਼ੀ ਲਈ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਜਿਸ ਜਗ੍ਹਾ ਦੇ ਉੱਤੇ ਰੇਡ ਕੀਤੀ ਗਈ ਹੈ ਤਾਂ ਮੁਲਜ਼ਮ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ, ਜਿਸ ਤੋਂ ਬਾਅਦ ਪੰਜਾਬ ਪੁਲਿਸ ਦੁਆਰਾ ਫਾਜ਼ਿਲਕਾ ਕੋਰਟ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲੈ ਕੇ ਪੁੱਛਗਿੱਛ ਵੀ ਕੀਤੀ ਜਾਏਗੀ ਔਰ ਉਕਤ ਜਗ੍ਹਾ ਦੇ ਵਿੱਚ ਕਿੰਨੀ ਦੇਰ ਤੋਂ ਖੇਤੀ ਉਹ ਕਰ ਰਹੇ ਸੀ, ਇਸ ਗੱਲ ਦੀ ਵੀ ਪੂਣਛਾਣ ਕੀਤੀ ਜਾਣੀ ਹੈ, ਜਾਂਚ ਕੀਤੀ ਜਾਣੀ ਹੈ। ਔਰ ਟੀਮਾਂ ਨੇ ਖੇਤਾਂ ਦੇ ਵਿੱਚ ਲੱਗੇ ਪੌਦੇ ਆ ਜਿਹੜੇ ਉੱਥੋਂ ਹਟਾ ਦਿੱਤੇ ਆ ਤੇ ਆਪਣੇ ਕਬਜ਼ੇ 'ਚ ਲੈ ਲਿਆ, ਬਰਾਮਦ ਕਰ ਲਿਆ। ਇੱਥੇ ਦੱਸ ਦਈਏ ਕਿ ਇੱਥੇ ਪੋਸਤ ਦੀ ਫਸਲ ਜਿਹੜੀ ਮਾਨਤਾ ਨਹੀਂ ਹੈ ਪੰਜਾਬ ਦੇ ਅੰਦਰ, ਸਾਰੇ ਜਾਣਦੇ ਨੇ ਤਕਰੀਬਨ ਪੰਜਾਬ ਦੇ ਵਿੱਚ ਖੇਤੀ ਕਰਨ ਵਾਲੇ, ਪਰ ਜਿਹੜੇ ਪੰਜਾਬ ਤੋਂ ਬਾਹਰ ਜਾਂ ਜਿਨ੍ਹਾਂ ਨੂੰ ਲੱਗਦਾ ਹੈ ਕਿ ਸ਼ਾਇਦ ਇੱਥੇ ਮਾਨਤਾ ਸੀ ਕਿ ਨਹੀਂ ਹੈ, ਜੇ ਮਾਨਤਾ ਸੀ ਤੇ ਫਿਰ ਇਹ ਫੜੇ ਕਿਉਂ ਗਏ, ਜੇ ਮਾਨਤਾ ਨਹੀਂ ਸੀ ਇਸੇ ਕਰਕੇ ਆਪਰੇਸ਼ਨ ਸ਼ਿਕਾਇਤ ਦੇ ਆਧਾਰ ਤੇ ਜਾਂ ਮਿਲੀ ਸੂਹ ਦੇ ਆਧਾਰ ਦੇ ਉੱਤੇ ਚਲਾਇਆ ਗਿਆ। ਜਦੋਂ ਸਰਚ ਆਪਰੇਸ਼ਨ ਚਲਾਇਆ ਗਿਆ ਤੇ ਉਹਨਾਂ ਖੇਤਾਂ ਦੇ ਵਿੱਚੋਂ ਤਕਰੀਬਨ ਤਕਰੀਬਨ 15 ਕਿਲੋਗ੍ਰਾਮ ਦੇ ਪੌਦੇ ਆ ਜਿਹੜੇ ਬੂਟੇ ਆ ਉਹ ਪੋਸਤ ਦੀ ਖੇਤੀ ਦੇ, ਅਫੀਮ ਦੀ ਖੇਤੀ ਦੇ ਬਰਾਮਦ ਹੁੰਦੇ ਨੇ। ਤਾਂ ਇਸੇ ਕਰਕੇ FIR ਵੀ ਦਰਜ ਕੀਤੀ ਗਈ ਹੈ ਤੇ ਸੰਬੰਧਿਤ ਖੇਤ ਮਾਲਕ ਸੀ ਜਿਹੜਾ ਉਸ ਨੂੰ ਵੀ ਕਾਬੂ ਕਰ ਲਿਆ ਗਿਆ, ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਫਾਜ਼ਿਲਕਾ ਕੋਰਟ ਦੇ ਵਿੱਚ ਪੇਸ਼ ਕਰਕੇ ਉਸ ਤੋਂ ਬਾਅਦ ਪੁਲਿਸ ਰਿਮਾਂਡ ਦੇ ਵਿੱਚ ਪੁੱਛਗਿੱਛ ਕੀਤੀ ਜਾਣੀ ਹੈ ਕਿ ਉਹ ਕਿੰਨੇ ਸਮੇਂ ਤੋਂ ਇੱਥੇ ਖੇਤੀ ਕਰਦਾ ਸੀ ਤੇ ਹੋਰ ਕੌਣ-ਕੌਣ, ਕਿਸ-ਕਿਸ ਨੂੰ ਇਸ ਗੱਲ ਦੀ ਸੂਚਨਾ ਸੀ, ਪਤਾ ਸੀ ਕਿ ਉਸ ਦੇ ਨਾਲ ਕੋਈ ਸਕਾ ਸੰਬੰਧੀ, ਕੋਈ ਰਿਸ਼ਤੇਦਾਰ, ਦੋਸਤ ਮਿੱਤਰ ਹੋਰ ਵੀ ਇਸ ਤਰ੍ਹਾਂ ਖੇਤੀ ਕਰ ਰਿਹਾ ਜਾਂ ਕਿੱਥੇ ਕਰ ਰਿਹਾ, ਤਾਂ ਉਸ ਦੀ ਸ਼ਨਾਖਤ ਵੀ ਕੀਤੀ ਜਾਣੀ ਹੈ, ਤਾਂ ਫਿਰ ਉੱਥੇ ਵੀ ਸਰਚ ਆਪਰੇਸ਼ਨ ਚਲਾਇਆ ਜਾ ਸਕਦਾ ਹੈ। ਤਾਂ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ। ਹਾਲਾਂਕਿ ਚੋਰੀ ਚੋਰੀ ਬਹੁਤ ਥਾਵਾਂ ਦੇ ਉੱਤੇ ਇਸ ਤਰ੍ਹਾਂ ਜਿੱਥੇ ਜਿੱਥੇ ਮਾਨਤਾ ਨਹੀਂ ਹੈ ਉੱਥੇ ਇਸ ਤਰ੍ਹਾਂ ਦੇ ਮਾਮਲੇ ਅਕਸਰ ਹੀ ਇਤਿਹਾਸ ਭਰਿਆ ਪਿਆ ਹੈ। ਪੁਲਿਸ ਸਟੇਸ਼ਨਾਂ ਦੇ ਵਿੱਚ ਦਰਜ FIR ਤੋਂ ਪਤਾ ਲੱਗਦਾ ਹੈ, ਪਰਚਿਆਂ ਤੋਂ ਪਤਾ ਲੱਗਦਾ ਹੈ ਕਿ ਕਿੱਥੇ ਕਿੱਥੇ ਇਸ ਤਰ੍ਹਾਂ ਪਹਿਲਾਂ ਵੀ ਹੁੰਦਾ ਰਿਹਾ। ਤੇ ਤਾਜ਼ਾ ਮਾਮਲਾ ਸਾਹਮਣੇ ਆਇਆ ਜ਼ਿਲ੍ਹਾ ਫਾਜ਼ਿਲਕਾ ਤੋਂ, ਜਿੱਥੇ ਇੱਕ ਖੇਤੀ ਕਰਨ ਵਾਲੇ, ਅਫੀਮ ਦੀ ਖੇਤੀ ਕਰਨ ਵਾਲੇ ਨੂੰ ਕਾਬੂ ਵੀ ਕੀਤਾ ਗਿਆ ਤੇ FIR ਵੀ ਦਰਜ ਕਰ ਲਈ ਗਈ ਹੈ। ਇਸ ਦੇ ਬਾਰੇ ਤੁਸੀਂ ਕੀ ਸੋਚਦੇ ਹੋ? ਜੇਕਰ ਇਹ ਖੇਤੀ ਨੂੰ ਮਾਨਤਾ ਮਿਲੇ ਤੇ ਉਸ ਦੇ ਪਿੱਛੇ ਤੁਹਾਡਾ ਤਰਕ ਕੀ ਹੈ, ਤੁਹਾਡੀ ਦਲੀਲ ਕੀ ਹੈ, ਉਸ ਦੇ ਬਾਰੇ ਵੀ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਤੇ ਜਿਹੜੇ ਚਾਹੁੰਦੇ ਆ ਕਿ ਨਹੀਂ, ਇਹ ਹਰਗਿਜ਼ ਨਹੀਂ ਹੋਣਾ ਚਾਹੀਦਾ, ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਖੇਤੀ ਨੂੰ ਕੋਈ ਮਾਨਤਾ ਨਹੀਂ ਦਿੱਤੀ ਜਾਣੀ ਚਾਹੀਦੀ, ਤੇ ਉਸ ਦੇ ਬਾਰੇ ਵੀ ਤੁਹਾਡਾ ਕੀ ਵਿਚਾਰ ਹੈ ਤੇ ਕੀ ਤਰਕ ਹੈ, ਕੀ ਦਲੀਲ ਹੈ, ਉਹ ਵੀ ਆਪਣੇ ਆਪਣੇ ਵਿਚਾਰ ਤੁਸੀਂ ਕਮੈਂਟ ਬਾਕਸ ਦੇ ਜ਼ਰੀਏ ਸਾਂਝੇ ਕਰ ਸਕਦੇ ਹੋ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।